ਜਪ ਕਿਵੇਂ ਕਰੀਏ ਰਸਨਾ ਨਾਮ ਜਪੋ ਤਬ ਮਤਿਏ ਇਨ ਬਿਦ ਅੰਮ੍ਰਿਤ ਪਾਓ ਰਸਨਾ ਨਾਲ ਜਪਣਾ ਕਿੰਨਾ ਕੁ ਜਪਣਾ ਗਿਣਤੀ ਮਿੰਤੀ ਨਹੀਂ ਰੱਖਣੀ ਮੈਂ ਇੰਨੇ 100 ਦਫਾ ਮਾਲਾ ਫੇਰੀਏ ਤੇ ਇਹ ਕੀਤਾ ਤੇ ਉਹ ਕੀਤਾ ਇਤੇ 1 2 ਜੀ ਬਹੁ ਲੱਖ ਹੋਵੇ ਲੱਖ ਹੋਵੇ ਲਖਵੀਸ ਇੱਕ ਜ਼ਬਾਨ ਦੋ ਹੋ ਜਾਣ ਦੋ 20 ਹੋ ਜਾਣ 20 ਲੱਖ ਹੋ ਜਾਣ ਲਖ 20 ਲੱਖ ਹੋ ਜਾਣ ਇੱਕ ਇੱਕ ਰਸਨਾ ਨਾਲ ਲੱਖਾਂ ਲੱਖਾਂ ਵਾਰੀ ਵਾਹਿਗੁਰੂ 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 ਉਚਾਰਨ ਕਰੀਏ ਇਹ ਤਰਾਪਤ ਪੌੜੀਆਂ ਇਹ ਹੀ ਪਰਮਾਤਮਾ ਦੇ ਘਰ ਦੀਆਂ ਪੌੜੀਆਂ ਨੇ ਇਹ ਹੀ ਪੌੜੀਆਂ ਚੜੀਏ ਹੋਏ ਇੱਕ ਹੀ ਸੜਕੇ ਮਨੁੱਖ ਇੱਕ ਈਸ਼ਵਰ ਦਾ ਰੂਪ ਹੋ ਜਾਂਦਾ ਹੈ ਇਹ ਹੀ ਪੌੜੀਆਂ ਨੇ ਪਰ ਹੁਣ ਪ੍ਰਸ਼ਨ ਪੈਦਾ ਹੁੰਦਾ ਜਪੀਏ ਵਾਹਿਗੁਰੂ ਵਾਹਿਗੁਰੂ ਧਿਆਨ ਕਿੱਥੇ ਰੱਖੀਏ ਬਦਕਿਸਮਤੀ ਹੈ ਅਕਸਰ ਇਹ سلسلہ ਉਹ ਲੋਕ ਦੱਸਦੇ ਨੇ ਜਿਨ੍ਹਾਂ ਦਾ ਸਵੈਮ ਇਸ ਬਾਰੇ ਕੋਈ ਅਨੁਭਵ ਨਹੀਂ ਆਉਂਦਾ ਕਹਿੰਦੇ ਤਸਵੀਰ ਦੇ ਧਿਆਨ ਜੋੜੋ ਮੂਰਤੀ ਦੇ ਧਿਆਨ ਜੋੜੋ ਇੱਥੇ ਧਿਆਨ ਜੋੜੋ ਗੁਰੂ ਗ੍ਰੰਥ ਸਾਹਿਬ ਵਿੱਚ ਮੈਨੂੰ ਇੱਕ ਸ਼ਬਦ ਵੀ ਐਸਾ ਨਹੀਂ ਮਿਲਿਆ ਜਿੱਥੇ ਸਤਿਗੁਰ ਨੇ ਕਿਹਾ ਹੋਵੇ ਇੰਜ ਕਰੋ ਐਸਾ ਕਰੋ ਬੇਸਰ ਸੰਤ ਐਸਾ ਕਹਿੰਦੇ ਅਗਰ ਮੂਰਤੀ ਧਿਆਨ ਜੋੜਨਾ ਹੈ ਧਿਆਨ ਭਾਰ ਗਿਆ ਤਸਵੀਰ ਦੇ ਧਿਆਨ ਜੋੜਨਾ ਹੈ ਧਿਆਨ ਭਾਰ ਗਿਆ ਮੱਥੇ ਤੇ ਧਿਆਨ ਜੋੜਨਾ ਹੈ ਧਿਆਨ ਭਾਰ ਗਿਆ ਧਿਆਨ ਤੇ ਅੰਤਰਮੁਖੀ ਕਰਨਾ ਹੈ ਤੋ ਦੇ ਅੰਨੋ ਅੰਦਰ ਕਰੀਏ ਇਹਦੇ ਵਾਸਤੇ ਕੋਈ ਸਾਧਨ ਵਸੀਲਾ ਸਹਿਬ ਕਹਿੰਦੇ ਨੇ ਧੁਨੋਂ ਮੈਂ ਧਿਆਨ ਧਿਆਨ ਮੈਂ ਜਾਣਿਆ ਗੁਰਮੁਖ ਅਕਥ ਕਹਾਣੀ ਧੁਨ ਦੇ ਚ ਧਿਆਨ ਜੋੜਨੇ ਉਹ ਧੁਨ ਵਾਹਿਗੁਰੂ ਇਹ ਧੁਨ ਹੈ ਨਾ ਇਹਦੇ ਚ ਧਿਆਨ ਜੋੜਨਾ ਹੈ ਤੇ ਧੁਨ ਦਾ ਤੇ ਕੋਈ ਨਾ ਰੰਗ ਨਾ ਰੂਪ ਆਵਾਜ਼ ਦਾ ਤੇ ਕੋਈ ਰੰਗ ਰੂਪ ਨਹੀਂ ਕੋਈ ਚਕਰ ਚੇਨ ਨਹੀਂ ਹੈ ਤੁਹਾਡੇ ਵਿੱਚ ਜਿਹੜੇ ਕੋਈ ਸਮਾਰਗ ਦੇ ਪੰਦੇ ਆਉਣਗੇ ਥੋੜਾ ਬਹੁਤ ਕਰਦੇ ਆਉਣਗੇ ਸ਼ਾਇਦ ਉਹਨਾਂ ਦੇ ਵੱਲੇ ਕੁਝ ਪਵੇ ਬਾਕੀਆਂ ਲਈ ਇਹ ਸਿਲ ਅਲੋਣੀ ਛਟਣੀ ਹੈ ਧੁਨ ਮੇਂ ਧਿਆਨ ਇਕਾਗਰਤਾ ਬਖਸ਼ਨੀ ਧੁਨ ਮੇਂ ਧਿਆਨ ਧਿਆਨ ਮੇਂ ਜਾਣਿਆ ਗੁਰਮੁਖ ਅਕੱਥ ਕਹਾਣੀ ਧੁਨ ਦੇ ਵਿੱਚ ਧਿਆਨ ਜੋੜਨਾ ਹੈ ਸ਼ਬਦ ਦੇ ਵਿੱਚ ਸੁਰਤ ਜੋੜਨੀ ਹੈ ਤੇ ਧੁਨ ਦਾ ਨਾ ਕੋਈ ਰੰਗ ਨਾ ਕੋਈ ਰੂਪ ਕਿਸ ਤਰ੍ਹਾਂ ਧਿਆਨ ਜੋੜੀਏ ਦੋਨੋਂ ਦਾ ਨਾ ਕੋਈ ਆਕਾਰ ਨਾ ਕੋਈ ਚਕਰ ਚੇਨ ਤੁੰਦੇ ਚ ਕਿਸ ਤਰ੍ਹਾਂ ਧਿਆਨ ਜੋੜੀਏ ਸਾਇਬ ਕਹਿੰਦੇ ਦੋਨੋਂ ਨੂੰ ਸੁਣੋ ਤੇ ਸੁਣ ਤਾਂ ਹੀ ਸਕੇਗਾ ਮਨੁੱਖ ਜੇ ਧਿਆਨ ਹੈ ਨਹੀਂ ਤੇ ਨਹੀਂ ਸੁਣ ਸਕੇਗਾ ਇੱਕ ਮਨੁੱਖ ਉੱਚੀ ਉੱਚੀ ਬੋਲ ਰਿਹਾ ਹੁੰਦਾ ਹੈ ਦੂਜਾ ਸੁਣ ਰਿਹਾ ਹੁੰਦਾ ਹੈ ਤੇ ਸੁਣਨ ਵਾਲਾ ਅਚਨ ਚੇਤ ਕਹਿ ਦਿੰਦਾ ਮਿੱਤਰਾ ਇਹ ਗੱਲ ਫਿਰ ਆਖ ਮੈਂ ਨਹੀਂ ਸੁਣੀ ਵੀ ਤੂੰ ਕਿਉਂ ਨਹੀਂ ਸੁਣੀ ਕਹਿੰਦਾ ਮੇਰਾ ਧਿਆਨ ਕਿਸੇ ਹੋਰ ਪਾਸੇ ਚਲਾ ਗਿਆ ਤੂੰ ਸੁਣਨਾ ਤੇ ਧਿਆਨ ਨੇ ਔਰ ਕਿਸਨੇ ਸੁਣਨਾ ਧਿਆਨ ਨਹੀਂ ਹੈ ਕੋਈ ਵਾਹਿਗੁਰੂ ਵਾਹਿਗੁਰੂ ਜਪ ਰਿਹਾ ਹੈ ਨਹੀਂ ਸੁਣਾਈ ਦੇਗਾ ਐਵੇਂ ਜ਼ਬਾਨ ਉੱਤੇ ਹੀ ਬੋਲਦੀ ਹੈ ਬਾਣੀ ਪੜ ਰਿਹਾ ਹੈ ਅਗਰ ਉਸ ਵਿੱਚ ਧਿਆਨ ਨਹੀਂ ਤੋ ਸੰਬੰਧ ਨਹੀਂ ਜੁੜੇਗਾ ਭੋਜਨ ਦੀ ਬੁਰਕੀ ਮੂੰਹ ਦੇ ਰਾਹੀਂ ਅੰਦਰ ਜਾਏਗੀ ਪਚ ਕੇ ਹਉਨ ਬਣੇਗੀ ਮੰਜ ਬਣੇਗੀ ਮਾਸ ਬਣੇਗੀ ਗੁਰੂ ਦਾ ਮੰਤਰ ਸ਼ਬਦ ਕੰਨਾਂ ਦੇ ਰਾਹੀਂ ਅੰਦਰ ਪ੍ਰਵੇਸ਼ ਕਰੇਗਾ ਸਮਾਧੀ ਬਣੇਗਾ ਆਨੰਦ ਬਣੇਗਾ ਮਹਾਰਸ ਬਣੇਗਾ ਸ਼ਬਦ ਮੂੰਹ ਦੇ ਰਾਹੀਂ ਅੰਦਰ ਨਹੀਂ ਜਾਏਗਾ ਮੂੰਹ ਦੇ ਰਾਹੀਂ ਬਾਹਰ ਪ੍ਰਗਟ ਹੋਏਗਾ ਕੰਨਾਂ ਰਾਹੀਂ ਅੰਦਰ ਪ੍ਰਵੇਸ਼ ਕਰੇਗਾ ਸਰਵਨੰ ਗੋਬਿੰਦ ਗੁਣ ਸੁਣੋ ਅਰ ਗਾਓ ਰਸਨਾ ਗੀਤ ਗੁਰੂ ਤੇਗ ਬਹਾਦਰ ਸਾਹਿਬ ਜੀ ਜ਼ਬਾਨ ਨਾਲ ਉਚਾਰਨ ਕਰੋ ਕੰਨ ਨਾਲ ਸੁਣਾ ਗਾਵੀਏ ਸੁਣੀਏ ਮਨ ਰਖੀਏ ਬਾ ਹੁਣ ਮੈਂ ਅਰਜ਼ ਕਰਾਂ ਇਹ ਇਤਨਾ ਔਖਾ ਕਮ ਹੈ ਇਤਨਾ ਔਖਾ ਕਮ ਹੈ ਸਤਿਗੁਰ ਨੂੰ ਕਹਿਣਾ ਪਿਆ ਅਖਣ ਔਖਾ ਸੱਚਾ ਨਾ ਔਖਾ ਇਹ ਕਹਾਸਾ ਕਰਨੀ ਕੀਰਤਨ ਕਰਨਾ ਪਾਠ ਕਰ ਲੈਣਾ ਜਾਂ ਧਿਆਨ ਤੋਂ ਬਿਨਾਂ ਵਾਹਿਗੁਰੂ ਵਾਹਿਗੁਰੂ ਘੰਟਾ 2 ਘੰਟਾ ਕਰ ਲੈਣਾ ਇਤਨਾ ਔਖਾ ਨਹੀਂ ਜ਼ਬਾਨ ਵਾਹਿਗੁਰੂ ਉਚਾਰਨ ਕਰੇ ਤੇ ਮਨ ਸੁਣੇ ਇਹ ਕਮ ਔਖਾ ਹੈ ਗਾ ਵੀਏ ਸੁਣੀਏ ਜੇ ਮੈਂ ਸੁਣਿਆ ਹੀ ਨਹੀਂ ਤਾਂ ਸ਼ਬਦ ਅੰਦਰ ਗਿਆ ਹੀ ਨਹੀਂ ਇਸਾ ਲੋ ਅੰਦਰ ਗਿਆ ਹੀ ਨਹੀਂ ਤੇ ਅੰਦਰ ਦੀ ਦੁਨੀਆ ਬਦਲ ਨਹੀਂ ਨੇ ਜੱਸੇ ਸਾਰਾ ਦਿਨ ਪਾਣੀ ਦਾ ਗੁੱਟ ਮੇਰੇ ਮੂੰਹ 'ਚ ਹੋਵੇ ਮੈਂ ਥੱਲੇ ਨਾ ਕਰਾਂ ਪਿਆਸ ਨਹੀਂ ਮਿਟੇਗੀ ਸਾਰਾ ਦਿਨ ਭੋਜਨ ਦੀ ਬੁਰਕੀ ਮੇਰੇ ਮੂੰਹ 'ਚ ਮੈਂ ਥੱਲੇ ਨਾ ਕਰਾਂ ਭੁੱਖ ਨਹੀਂ ਮਿਟੇਗੀ ਸਾਰਾ ਦਿਨ ਮੈਂ ਵਾਹਿਗੁਰੂ ਵਾਹਿਗੁਰੂ ਜਪਦਾ ਰਾਵਾਂ ਕੱਖ ਵੀ ਕੁਝ ਤਬਦੀਲੀ ਨਹੀਂ ਆਉਣੀ ਕੁਝ ਵੀ ਨਹੀਂ ਆਉਣਾ 18 18 ਘੰਟੇ ਪਾਠ ਕਰਨ ਵਾਲੇ ਮੈਂ ਪਾਠ ਹੀ ਦੇਖੇ ਨੇ ਦਿੱਲੀ ਦੇ ਵਿੱਚ અમૃત સર દેચ પટના સાબ દે છ હઝુર સાબ દે એક પાઠ તો ઉઠે દુજે તે દુજે તોટે તીજે તે 18 18 ઘંટે પાઠ 24 ઘંટે જ કર રહે હે બેચેન પરેશાન દુખી લોભ અહંકાર વાસના ચોટ ફરે કોઈ તબદિલી નઈ કોઈ અંદર દી દુનિયા બદલી નઈ અંદર દી દુનિયા તે તા ભલે કોઈ પંક્તિ અંદર જાય અંદર જાયગી તે જરૂર બદલી હોવેગી કિનકા એક જિસ જીવ बसाવે ਤਾਂ ਕਿ ਮਹਿਮਾ ਗਣੀ ਨਾ ਆਵੇ ਜਪਣਾ ਜ਼ਬਾਨ ਉਚਾਰਨ ਕਰੇ ਤੇ ਮਨ ਸੁਣੇ ਹੁਣ ਇੱਕ ਬੁਨਿਆਦੀ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖਦੇ ਆਂ ਫਿਰ ਖੁਲਸਾ ਜਦ ਮਨ ਵਿੱਚ ਫੁਰਨਾ ਪੈਦਾ ਹੁੰਦਾ ਹੈ ਨਾ ਬੋਲਣ ਦਾ ਉਹ ਮਨ ਨਾ ਵੀ ਨਲਟ ਕਰੰਦੀ ਹੈ ਨਾ ਆਪ ਨਾ ਵੀ ਇੱਥੋਂ ਫਿਰ ਆਵਾਜ਼ ਉੱਠਦੀ ਹੈ ਧੁਨ ਉੱਠਦੀ ਹੈ ਇਸ ਵਸਤੇ ਸਾਰੇ ਭਾਰਤ ਦੇ ਚ ਨਾਭੀ ਨੂੰ ਧੁਨੀ ਕਹਿੰਦੇ ਨੇ ਧੁਨੀ ਧੁਨੀ ਤੋਂ ਮੁਰਾਦ ਜਿੱਥੋਂ ਧੁਨ ਉੱਠਦੀ ਹੈ ਆਵਾਜ਼ ਉੱਠਦੀ ਹੈ ਬੁਨਿਆਦੀ ਨੁਕਤਾ ਅਬਲੀ ਦੇ ਸਾਹਮਣੇ ਰੱਖ ਰਹੇ ਹਾਂ ਤੇ ਹੰਨਲ ਸੁਣਨਾ ਨਾਭੀ ਨੂੰ ਧੁਨੀ ਕਿਉਂ ਕਹਿ ਦਿੱਤਾ ਧੁਨ ਇੱਥੋਂ ਹੀ ਉੱਠਦੀ ਹੈ ਪਵਨ ਟਕਰਾਂਦੀ ਹੈ ਨਾਭੀ ਨਾਲ ਨਾਭੀ ਥੋੜੀ ਖੁੱਲਦੀ ਹੈ ਜਿਵੇਂ ਸ਼ੈਨਾਈ ਮੁਰਲੀ ਹੈ ਸੰਖ ਹੈ ਫਨੇਰੀ ਹੈ ਨਰਸਿੰਘਾ ਹੈ ਕਿ ਫੂਕ ਦੇਣ ਨਾਲ ਵਜਦੇ ਨੇ ਆਵਾਜ਼ ਕੱਢਦੇ ਨੇ ਨਾਭੀ ਬਿਲਕੁਲ ਇੰਜ ਕਹਿ ਲੋ ਸੰਖ ਦੀ ਤਰ੍ਹਾਂ ਹੈ ਫਨੀਰੀ ਦੀ ਤਰ੍ਹਾਂ ਨਰਸੰਗੇ ਦੀ ਤਰ੍ਹਾਂ ਪਵਨ ਟਕਰੰਦੀ ਹੈ ਉੱਥੋਂ ਬਾਣੀ ਆਵਾਜ਼ ਨਿਕਲਦੀ ਹੈ ਦੇਹੀ ਮਾਟੀ ਬੋਲੇ ਪਵਨ ਨਾਭੀ ਮਾਸ ਦਾ ਟੁਕੜਾ ਮਿੱਟੀ ਦੇਹੀ ਮਾਟੀ ਪਵਨ ਦੇ ਟਕਰਾਂਦੇ ਆ ਆਵਾਜ਼ ਨਿਕਲਦੀ ਹੈ ਬੋਲੇ ਪਵਨ ਦੇਹੀ ਮਾਟੀ ਬੋਲੇ ਪਵਨ ਜਿਵੇਂ ਮਨ ਦੇ ਜ ਫੁਰਨਾ ਹੁੰਦਾ ਕੁਝ ਵੀ ਬੋਲਦਾ ਪਵਨ ਨਾਭੀ ਨਾਲ ਟਕਰਾਂਦੀ ਹੈ ਨਾਭੀ ਥੋੜੀ ਜਿਹੀ ਖੁੱਲਦੀ ਇੱਥੋਂ ਆਵਾਜ਼ ਉੱਠਦੀ ਉਹਨੂੰ ਪਰਾ ਕਹਿੰਦੇ ਨੇ ਸਿਰਫ ਧੁਨ ਉੱਠੀ ਹੈ ਉਹ ਫਿਰ ਉੱਠ ਕੇ ਧੁਨ ਹਿਰਦੇ ਤੱਕ ਪਹੁੰਚਦੀ ਇਹਨੂੰ ਪਸੰਦੀ ਕਹਿੰਦੇ ਨੇ ਇੱਥੇ ਅੱਖਰ ਬਣਦੇ ਨੇ ਆਵਾਜ਼ ਨੂੰ ਅੱਖਰ ਮਿਲਦੇ ਨੇ ਇਹ ਕੰਮ ਬਹੁਤ ਛੇਤੀ ਚਾਹੁੰਦਾ ਹੈ ਤੇਜ਼ੀ ਚਾਹੁੰਦਾ ਹੈ ਹਿਰਦੇ ਤੋਂ ਉੱਠ ਕੇ ਇਹ ਧੁਨ ਕੰਠ ਤੱਕ ਪਹੁੰਚਦੀ ਇਹਨੂੰ ਮਧਮਾ ਕਹਿੰਦੇ ਨੇ ਪੂਰਾ ਵਾਕ ਬਣ ਜਾਂਦਾ ਹੈ ਜ਼ਬਾਨ ਬਿਆਨ ਕਰ ਦਿੰਦੀ ਏ ਇਹਨੂੰ ਬੈਖਰੀ ਕਹਿੰਦੇ ਪਰ ਆ ਪਸੰਦੀ ਮਧਮਾ ਬੈਖਰੀ ਇਹ ਸੁਬਾ ਸੇ ਸਾਹਿਬ ਕਹਿੰਦੇ ਨੇ ਇਹ ਜੋਜੀ ਹੋਏ ਸੋ ਉਗਵੇ ਮੌਕਾ ਕੇ ਆਵਾ ਜਿਹੜਾ ਬੰਦਾ ਇੰਜ ਕਹਿ ਦਿੰਦਾ ਵੀ ਮਿੱਤਰਾ ਬੁਰਾ ਨਾ ਮਰਾਈ ਐਵੇਂ ਮੇਰੇ ਮੂੰਹੋਂ ਨਿਕਲ ਗਏ ਮੇਰੇ ਅੰਦਰ ਨਹੀਂ ਸੀ ਗੁਰਨਾਣਕ ਕਹਿੰਦੇ ਨੇ ਅੰਦਰ ਨਹੀਂ ਸੀ ਤੇ ਮੂੰਹੋਂ ਨਿਕਲ ਵੀ ਨਹੀਂ ਸਕਦਾ ਉਠਦੀ ਤੇ ਦੁਨ ਨਭੀ ਤੋਏ ਹਿਰਦੇ ਤੱਕ ਪਹੁੰਚਦੀਏ ਕੰਠ ਤੱਕ ਪਹੁੰਚਦੀਏ ਜ਼ਬਾਨ ਬਿਆਨ ਕਰਦੀਏ ਪਰਾ ਪਸੰਦੀ ਮਧਮਾ ਬੈਖਰੀ ਜਦ ਵੀ ਬੋਲਣ ਦਾ ਮਨ ਦੇਚ ਪੁਰਨਾ ਹੁੰਦਾ ਕੁਛ ਵੀ ਬੋਲੀਏ ਪਵਨ ਲਭੀ ਨਾਲ ਟਕਰੰਦੀ ਨਭੀ ਥੋੜੀ ਜਿਹੀ ਖੁੱਲਦੀਏ ਆਵਾਜ਼ ਉੱਠਦੀਏ ਜਿਵੇਂ ਸ਼ੇਨਾਈ ਫੋਕਣ ਨਾਲ ਵੱਜਦੀਏ ਹਿਰਦੇ ਤੱਕ ਪਹੁੰਚ ਕੇ ਅਕਸ਼ਰ ਮਿਲਦੇ ਨੇ ਕੰਠ ਤੱਕ ਪਹੁੰਚ ਕੇ ਪੂਰਾ ਵਾਗ ਬਣ ਜਾਂਦਾ ਹੈ ਜਬਾਨ ਬਿਆਨ ਕਰ ਦਿੰਦੀ ਹੁਣ ਜ਼ਬਾਨ ਨੇ ਜਿਹੜੀ ਧੁਨ ਬਾਾਰ ਪ੍ਰਗਟ ਕੀਤੀ ਹੈ ਇਹਨੂੰ ਸੁਣਨਾ ਇਸੇ ਧੁਨ ਨੂੰ ਵਾਪਸ ਲੈ ਜਾਣਾ ਧੋਨੀ ਤੱਕ ਤਾਂ ਕਿ ਨਾਭੀ ਪੂਰੀ ਖੁੱਲ੍ਹੇ ਹੁਣ ਇਹ ਜਿਹੜੀ ਧੁਨ ਬਾਾਰ ਪ੍ਰਗਟ ਹੋਈਏ ਇਹਨੂੰ ਅੰਦਰ ਲੈ ਜਾਈਏ ਤੋ ਕੰਨਾਂ ਦੇ ਰਾਹੀਂ ਅੰਦਰ ਜਾਏਗੀ ਗਾ ਵੀਏ ਸੁਣੀਏ ਮਨ ਰੱਖੀਏ ਬਾਬ ਕਿ ਇਤਨਾ ਔਖਾ ਕੰਮ ਹੈ ਕਰਕੇ ਦੇਖਣਾ ਨਹੀਂ ਹੋ ਸਕਦਾ ਨਹੀਂ ਕਰ ਸਕੋਗੇ ਸਿਰ ਮੇਰੇ ਪਤਸ਼ਨੇ ਕੇ ਆਖਣ ਅਖਾ ਸਾਚਾਣਾ ਬਾਕੀ ਜਿਹੜਾ ਕੰਮ ਆਉਂਦਾ ਹੈ ਤੇ ਬੱਚੇ ਵੀ ਕਰ ਸਕਦੇ ਨੇ ਲੋਗਨ ਆਰਾਮ ਖੇਡੋ ਨਾ ਜਾਣਾ ਖਿਡੌਣਿਆਂ ਦੀ ਖੇਡ ਠੀਕ ਹੈ ਖਿਡੌਣਿਆਂ ਦੀ ਖੇਡ ਵੀ ਚਾਹੀਦੀ ਬੱਚੇ ਪਰ ਕੋਈ ਸਾਰੀ ਜ਼ਿੰਦਗੀ ਬੱਚਾ ਰਹਿ ਜਾਏ ਬੋਨਾ ਰਹਿ ਜਾਏ ਸਰੀਰ ਦਾ ਵਿਕਾਸ ਹੀ ਨਾ ਹੋਵੇ ਠੀਕ ਹੈ ਸ਼ਰਾਂ ਵੀ ਚਾਹੀਦੀ ਕਰਮ ਕਾਂਡ ਵੀ ਚਾਹੀਦਾ ਪਰ ਸਾਰੀ ਜ਼ਿੰਦਗੀ ਕਰਮ ਕਾਂਡੇ ਚ ਹੀ ਫਸਿਆ ਹੋਇਆ ਹੈ ਇਹ ਤੇ ਬੋਨਾ ਰਹਿ ਗਿਆ ਇਹ tiêu ਚ ਨੇ ਉਠਿਆ ਧਾਰਮਿਕ ਜਗਤ ਦੇਸ਼ ਤੁਸੀਂ ਦੇਖੋਗੇ ਕੋਈ ਇੱਕਦ ਉੱਚਾ ਉੱਠਦਾ ਸਾਰੀ ਜ਼ਿੰਦਗੀ ਲੋਕਾਂ ਦੀ ਕਰਮ ਕਾਂਡ ਵਿੱਚ ਹੀ ਰਹਿ ਜਾਂਦੀ ਬੋ ਨਾ ਦੇ ਬੋ ਨਾ ਮਹਾਨ ਨਹੀਂ ਹੁੰਦੇ ਇਹ ਕੰਬੜਾ ਉਹ ਖੈ ਜ਼ਬਾਨ ਨੇ ਜਿਸ ਧੁਨ ਨੂੰ ਬਾਰ ਪ੍ਰਗਟ ਕੀਤਾ ਹੈ ਹੁਣ ਇਸ ਧੁਨ ਨੂੰ ਅੰਦਰ ਲੈ ਜਾਣਾ ਹੈ ਇਸੇ ਧੁਨ ਦੇ ਵਿੱਚ ਧਿਆਨ ਜੋੜਨਾ ਹੈ ਸੁਣਨਾ ਹੈ ਧੁਨੋਂ ਮੇ ਧਿਆਨ ਧਿਆਨ ਮੇ ਜਾਣਿਆ ਗੁਰਮੁਖ ਅਕਥ ਕਹਾਣੀ ਵਾਹਿਗੁਰੂ ਵਾਹਿਗੁਰੂ ਜੋ ਜਪ ਰਸਨਾ ਉਚਾਰਨ ਕਰ ਰਹੀ ਹੈ ਇਨੂੰ ਮਨ ਸੁਣੇ ਅਗਰ ਇਹ ਧੁਨੇ ਵਾਪਸ ਕੰਠ ਤੱਕ ਆ ਗਈ ਹੈ ਐਸੇ ਮਨੁਖ ਦੀ ਜ਼ਬਾਨੋਂ ਵਾਹਿਗੁਰੂ ਆਖਦਿਆਂ ਰਸ ਆਣ ਲੱਗ ਪਏਗਾ ਐਸੇ ਮਨੁਖ ਬਾਰੇ ਗੁਰਬਾਣੀ ਕਹਿੰਦੀ ਹੈ ਪ੍ਰਮਾਤਮਾ ਭਾਵੇਂ ਹਿਰਦੇ 'ਚ ਨਹੀਂ ਵਸਿਆ ਪਰ ਇਹਦੀ ਰਸਨਾ ਤੇ ਵਸ ਗਿਆ ਪ੍ਰਭ ਜੀ ਬਸੇ ਸਾਧ ਕੀ ਰਸਨਾ ਨਾਨਕ ਜਨ ਕਾ ਦਾਸਨ ਦਸ ਇਹਦੀ ਜ਼ਬਾਨ ਤੇ ਵਸ ਗਿਆ ਤੇ ਜੇ ਦੀ ਜ਼ਬਾਨ ਤੇ ਵਸ ਗਏ ਭੋਜਨ ਦੀ ਬੁਰਕੀ ਜ਼ਬਾਨ ਤੇ ਰੱਖ ਦੇ ਗਏ ਰਸਤੇ ਆਉਂਦਾ ਭਾਵੇਂ ਕੰਠ ਤੋਂ ਥੱਲੇ ਨਹੀਂ ਗਈ ਭਾਵੇਂ ਜੇ ਭੁੱਖ ਨਹੀਂ ਮਿਟੇਗੀ ਸਵਾਦ ਆ ਗਿਆ ਪਹਿਲੇ ਜ਼ਬਾਨ ਉਤੇ ਧੋਨ ਵਸ ਗਈ ਹੈ ਕੰਠ ਤੱਕ ਗਹਿਰੀ ਚਲੀ ਗਈ ਹੈ ਕਿਨੂੰ ਇੰਜ ਕਹਿੰਦੇ ਨੇ ਇਹਦੀ ਰਸਨਾ ਤੇ ਪ੍ਰਭੂ ਵਸ ਗਿਆ ਕਿਉਂ ਇਹ ਵਾਹਿਗੁਰੂ ਆਖਦਾ ਹੈ ਆਖਦੇ ਇਸ ਨੂੰ ਰਸ ਮਿਲਣ ਲੱਗ ਪਿਆ ਇਹ ਬਾਣੀ ਹੁਣ ਪੜਦਾ ਨਹੀਂ ਜਪਦਾ ਹੈ ਬਾਣੀ ਜਪਣਾ ਕੀ ਹੈ ਜ਼ਬਾਨ ਉਚਾਰਨ ਕਰੇ ਮਨ ਸੁਣੇ ਪੜਨ ਦਾ ਲਾਭ ਹੈ ਬਾਣੀ ਕੰਠ ਹੋ ਸਕਦੀ ਹੈ ਅਰਥ ਬੋਧਾ ਪਤਾ ਚਲ ਸਕਦਾ ਹੈ ਕਿਹੜੇ ਪਾਤਸ਼ਾਹ ਦੀ ਬਾਣੀ ਹੈ ਲੇਕਿਨ ਪੜਨ ਲੱਗੇ ਤਾਂ ਧਿਆਨ ਬਾਹਰ ਹੋਵੇਗਾ ਬਾਣੀ ਅੰਦਰ ਨਹੀਂ ਜਾਏਗੀ ਇਸ ਵਾਸਤੇ ساری ਜ਼ਿੰਦਗੀ ਪੜਨ ਵਾਲੇ ਵੀ ਕਿਸੇ ਹੱਦ ਤੱਕ ਉੱਥੇ ਦੇ ਉੱਥੇ ਹੀ ਰਹਿੰਦੇ ਹਨ ਪਰਿਵਰਤਨ ਨਹੀਂ ਆਉਂਦਾ ਤਬਦੀਲੀ ਨਹੀਂ ਆਉਂਦੀ ਸੁਣਨਾ ਜਬਾਨ ਬਾਣੀ ਉਚਾਰਨ ਕਰ ਰਹੀ ਹੈ ਗੁਰੂ ਦੀ ਮਨ ਸੁਣ ਰਿਹਾ ਹੈ ਇਹ ਬਾਣੀ ਜਪੀ ਜਾ ਰਹੀ ਹੈ ਜਪ ਮੰਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੀ ਬਾਣੀ ਦਾ ਜਪ ਵੀ ਸਿਮਰਨ ਇਸ ਲੰਬੇ ਚੌੜੇ ਚੱਕਰ ਵਿੱਚ ਨਾ ਪੈ ਜਾਣਾ ਅਗਰ ਬਾਣੀ ਜਪੀ ਜਾ ਰਹੀ ਹੈ ਇਸ ਸਿਮਰਨ ਹੈ ਤੇ ਜਪਣਾ ਕੀ ਹੈ ਜ਼ਬਾਨ ਉਚਾਰਨ ਕਰੇ ਮਨ ਸੁਣੇ ਥੋੜਾ ਜਬ ਬੜਾ ਲਾਭਕਾਰੀ ਹੈ ਬਹੁਤਾ ਪੜਨਾ ਵਿਲਾਬਕਾਰੀ ਨਹੀਂ ਵੱਤਦਾ ਜਿੰਨਾ ਲਾਬਕਾਰੀ ਹੋ ਸਕਦਾ ਬਾਣੀ ਯਾਦ ਹੋ ਸਕਦੀ ਹੈ ਬਾਣੀ ਦਾ ਪਤਾ ਚੱਲ ਸਕਦਾ ਕਿਹੜੇ ਅੰਗ ਤੇ ਕਿਹੜੇ ਬਾਦਸ਼ਾਹੀ ਹੈ ਮਨੁੱਖ ਦੀ ਜ਼ਿੰਦਗੀ 'ਚ ਕੋਈ ਤਬਦੀਲੀ ਨਹੀਂ ਆਈ ਪਲਟਾ ਇਹਦਾ ਸੁਣਦੇ ਆ ਅਗਰ ਇਹ ਧੁਨ ਵਾਪਸ ਜਾਣ ਲੱਗ ਪਈਏ ਧਿਆਨ ਥੋੜਾ ਗਹਿਰਾ ਜਾਣ ਲੱਗ ਪਿਆ ਧਿਆਨ ਤੇ ਸਵਾਰੋ ਕੇ ਧੁਨ ਕੰਠ ਤੱਕ ਆ ਗਈ ਹੈ ਐਸੇ ਮਨੁੱਖ ਨੂੰ ਰਸ ਆਵੇਗਾ ਆਨੰਦ ਆਵੇਗਾ ਅਗਰ ਰਸਨਾ ਤੇ ਇਸ ਤਰ੍ਹਾਂ ਦਾ ਰਸ ਵਸ ਗਿਆ ਤਾਂ ਐਸਾ ਮਨੁੱਖ ਕਈ ਵਾਰ ਜੋ ਕੁਝ ਬੋਲਦਾ ਹੋ ਵੀ ਜਾਂਦਾ ਹੈ ਇਸ ਵਾਸਤੇ ਧਾਰਮਿਕ ਜਗਤ ਦੇ ਵਿੱਚ ਐਸੇ ਮਨੁੱਖ ਨੂੰ ਸਾਵਧਾਨ ਕੀਤਾ ਜਾਂਦਾ ਹੈ ਅਰਲ ਬਰਲ ਨਾ ਬੋਲੇ ਤੇਰਾ ਵਿਅਰਥ ਬੋਲਿਆ ਕਿਸੇ ਦੀ ਜ਼ਿੰਦਗੀ ਤਬਾਹ ਕਰ ਦੇਗਾ ਐਸਾ ਹੋ ਜਾ ਰਸਨਾ ਤੇ ਜੋ ਵਸ ਗਿਆ ਹੈ ਰਸਨਾ ਸ਼ਕਤੀਸ਼ਾਲੀ ਹੋ ਜਾਂਦੀ ਹੈ ਬਾਣੀ ਵਿੱਚ ਬੜੀ ਬਰਕਤ ਤੇ ਤਾਕਤ ਆ ਜਾਂਦੀ ਹੈ ਕਰਮਖੰਡ ਕੀ ਬਾਣੀ ਜੋਰ ਜ਼ੋਰ ਵਾਲੀ ਹੋ ਜਾਂਦੀ ਹੈ ਤਾਕਤ ਵਾਲੀ ਹੋ ਜਾਂਦੀ ਹੈ ਬੜਾ ਲੰਬਾ ਚੌੜਾ ਨਿਖੇੜਾ ਹੈ ਗੁਰਗੰਨ ਸਾਹਿਬ ਜੀ ਮਹਾਰਾਜ ਦੇ ਅਗਰ ਧਿਆਨ ਸਾਧਨਾ ਕਰਦੇ ਹੈ ਧਿਆਨ ਹੋਰ ਗਹਿਰਾ ਚਲਾ ਗਿਆ ਹੈ ਹਿਰਦੇ ਤੱਕ ਚਲਾ ਗਿਆ ਹੈ ਉਹ ਧੁਨ ਹਿਰਦੇ ਤੱਕ ਚਲੀ ਗਈ ਹੈ ਐਸਾ ਮਨੁੱਖ ਬ੍ਰਹਮੰਡ ਦੇ ਜੋ ਅਨਾਹਦ ਨਾਦ ਹੈ ਉਹਨੂੰ ਸੁਣਨ ਲੱਗ ਪਏਗਾ ਬਿਨੁ ਮੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਅਨਹਦੀਆਂ ਸ਼ੇਨਾਇਆਂ ਅਨਹਦੇ ਵਾਜੇ ਆਹਤ ਅਨਾਹਤ ਦੋ ਤਰ੍ਹਾਂ ਦੇ ਸ਼ਬਦ ਆਹਤ ਕਹਿੰਦੇ ਨੇ ਝੋਟਣਾ ਵੀ ਇਹਨਾਂ ਤੇ ਆਹਤ ਪਹੁੰਚਾ ਦਿੱਤੀ ਝੋਟ ਪਹੁੰਚਾ ਦਿੱਤੀ ਆਵਾਜ਼ ਜਿਹੜੀ ਦੋ ਚੀਜ਼ਾਂ ਦੇ ਝੋਟ ਤੋਂ ਪੈਦਾ ਹੋਏ ਜੋ ਸਾਡੇ ਕੰਨ ਸੁਣਦੇ ਨੇ ਇਹ ਆਹਤ ਸ਼ਬਦ ਹੈ ਵਾਹਿਗੁਰੂ ਵਾਹਿਗੁਰੂ ਅਸੀਂ ਜੋ ਉਚਾਰਨ ਕਰ ਰਹੇ ਆ ਆਹਤ ਸ਼ਬਦ ਹੈ ਪਵਨ ਨਾਭੀ ਨਾਲ ਟਕਰੰਦੀ ਇਹ ਧੁੰਨ ਪੈਦਾ ਹੁੰਦੀ ਹੈ ਆਹਤ ਸ਼ਬਦ ਹੈ ਝੋਟ ਤੋਂ ਪੈਦਾ ਹੁੰਦਾ ਹੈ ਪੱਥਰ ਨਾਲ ਪੱਥਰ ਟਕਰਾਵੇ ਪਵਨ ਦਰਖਤਾਂ ਨਾਲ ਟਕਰਾਵੇ ਪਾਣੀ ਪਥਰਾ ਨਾਲ ਟਕਰਾਵੇ ਧਾਤੂ ਨਾਲ ਧਾਟੂ ਟਕਰਾਵੇ ਸੋਨੇ ਨਾਲ ਸੋਨਾ ਟਕਰਾਏ ਲੋਹੇ ਨਾਲ ਲੋਹਾ ਟਕਰਾਏ ਟਕਰਾਉ ਤੋਂ ਜਿਹੜੀ ਆਵਾਜ਼ ਜਿਵੇਂ ਦੋ ਹੱਥਾਂ ਨਾਲ ਢਾਡੀ ਵੱਜਦੀ ਹੈ ਇਹਨੂੰ ਆਹਦ ਸ਼ਬਦ ਕਹਿੰਦੇ ਹਨ ਅਨਾਹਦ ਜੋ ਸਾਰੇ ਬ੍ਰਹਿਮੰਡ ਦੇ ਵਿੱਚ ਮੌਜੂਦ ਹੈ ਛੁੱਟ ਕਰਕੇ ਉਹ ਸ਼ਬਦ ਨਹੀਂ ਹੈ ਪਰਮਾਤਮਾ ਦੀ ਆਵਾਜ਼ ਹੈ ਬ੍ਰਹਿਮੰਡ ਦੇ ਵਿੱਚ ਗੂੰਜ ਰਹੀ ਹੈ ਸੁਣਾਈ ਕਿਉਂ ਨਹੀਂ ਦਿੰਦੀ ਮਨ ਚੁੱਪ ਕਰੇ ਤਾਂ ਸੁਣਾਈ ਦਿੰਦੀ ਹੈ ਇਸਨੂ ਕੇ ਆਵਾਜੇ ਨਾਦ ਅਨੇਕ ਅਸੰਖਾਂ ਕੇਤੇ ਵਾਵਣ ਹਾਰੇ ਕਹਤੇ ਰਾਗ ਪਰਿਸਮ ਕਈਨ ਕਹਤੇ ਗਾਵਣ ਹਾਰੇ ਉਹ ਆਵਾਜ਼ ਸੰਗੀਤਮਈਏ ਗੀਤਮਈਏ ਭਗਤ ਸੁਣ ਕੇ ਬਿਸਮਹਦ ਦੇ ਚਲੇ ਜਾਂਦੇ ਆਹਤ ਦੋ ਚੀਜ਼ਾਂ ਦੇ ਟਕਰਾਓ ਤੋਂ ਅਨਾਹਦ ਜੋ ਬ੍ਰਹਿਮੰਡ ਦੇ ਚ ਵਿਆਪਕ ਹੈ ਆਵਾਜ਼ ਦੂਰ ਕੇ ਮਜਾਓ ਸਹਿਜ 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 ਨੇੜੇ ਆ ਰਹੀ ਉਹ ਕਹਿ ਰਹੇ ਨੇ ਸਾਰਾ ਬ੍ਰਹਿਮੰਡ आवाज तो पैदा होया धुन तो पैदा होया धमाके तो पैदा होया किसी फिर इस का जिक्र करेंगे वो मनन लगपने उत्पत्ति परले शब्दे होवे गुरुवाणी ते कह रही है कि उत्पत्ति शब्द तो है धुन तो है ब्रह्मांड दी सृजना धुन तो है और धुन तो शब्द आया है तो फिर ब्रह्मांड देच धुन मौजूद है जैसे मां बाप तो ये शरीर आया तो शरीर देच मां बाप दी अंश मौजूद है महाराज कहंदे ने उरख में नार ਨਾਰਮੇ ਪੁਰਖਾ ਬੂਝੋ ਬ੍ਰह्म ਗਿਆਨੀ ਰਾਮਕਲੀ ਮੱਲਾ ਪੈਦਾ ਪੁਰਸ਼ ਦੇ ਅੰਦਰ ਇਸਤਰੀ ਹੈ ਇਸਤਰੀ ਦੇ ਅੰਦਰ ਪੁਰਸ਼ ਹੈ ਮਹਾਂਬਾਪ ਤੋਂ ਸਰੀਰ ਆਇਆ ਦਵਾ ਦੀ ਅੰਸ਼ ਸਰੀਰ ਦੇ ਵਿੱਚ ਮੌਜੂਦ ਹੈ ਪੁਰਸ਼ ਇਸ ਵਾਸਤੇ ਪੁਰਸ਼ ਹੈ ਪਿਤਾ ਦੀ ਅੰਸ਼ ਜ਼ਿਆਦਾ ਮਾਂ ਦੀ ਘਟ ਹੈ ਇਸਤਰੀ ਸਵਸਤੇ ਇਸਤਰੀ ਹੈ ਮਾਂ ਦੀ ਅੰਸ਼ ਜ਼ਿਆਦਾ ਪਿਤਾ ਦੀ ਘਟ ਹੈ ਮਾਤਰਾ ਦਾ ਵੇਦ ਨੂੰ ਕਹਿੰਦੇ ਨੇ ਮਾਤਰਾ ਦਾ ਵੇਦ ਇਹ ਮਾਤਰਾ ਕਈ ਦਫਾ ਪ੍ਰਾਕ੍ਰਿਤਿਕ ਨਿਯਮ ਦੇ ਮੁਤਾਬਕ ਘਟ ਵੱਜ ਜਾਂਦੀ ਹੈ ਬੇਸ਼ਤਰ ਪੁਰਸ਼ ਇਸਤਰੀ ਹੁੰਦੇ ਦੇਖੇ ਗਏ ਨੇ ਇਸਤਰੀ ਪੁਰਸ਼ ਹੁੰਦੀ ਦੇਖੀ ਗਈ ਹੈ ਚਕਰ ਚੇਨ ਬਦਲਦੇ ਦੇਖੇਗਾ। ਔਰ ਐਸੇ ਘਰ ਹਮ ਬਹੁਤ ਬਸਾਏ ਜਬ ਹਮ ਰਾਮ ਗਰਵ ਹੋਇਆ ਕਬੀਰ ਕਹਿੰਦੇ ਨੇ ਇਸ ਤਰ੍ਹਾਂ ਦੇ ਘਰ ਮੈਂ ਕਈ ਬਸਾਏ ਨੇ ਕਈਆਂ ਦਾ ਪਿਓ ਬਣਿਆ ਕਈਆਂ ਦਾ ਪੁੱਤਰ ਬਣਿਆ ਕਈਆਂ ਦਾ ਪਤੀ ਬਣਿਆ ਕਈਆਂ ਦੀ ਪਤਨੀ ਬਣੀ ਹੈਰਾਨਗੀ ਹੋਵੇਗੀ ਇਹ ਕੀ ਆਖ ਰਹੇ ਨੇ। ਇੱਕ ਦੂਜੇ ਦੀ ਵਿਪਰੀਤ ਕشش ਦੇ ਵਿੱਚ ਇਸਤਰੀ-ਪੁਰਸ਼ ਜੀਵਦੇ ਨੇ। ਪੁਰਸ਼ ਦੇ ਅੰਦਰ ਪੁਰਸ਼ ਦੀ ਕشش ਨਹੀਂ ਹੁੰਦੀ। ਇਸਤਰੀ ਦੀ ਹੁੰਦੀ ਹੈ। ਇਸਤਰੀ ਦੇ ਅੰਦਰ ਇਸਤਰੀ ਦੀ ਕشش ਨਹੀਂ ਆਉਂਦੀ। ਪੁਰਸ਼ ਦੀ ਹੁੰਦੀ ਹੈ ਇਹ ਪੁਰਸ਼ਚੈ ਪਿਤਾ ਹੈ ਪਰਾ ਹੈ ਪਤੀ ਹੈ ਚਾਹੇ ਪੁੱਤਰ ਹੈ ਨਾਰੀ ਦੇ ਅੰਦਰ ਕشش ਪੁਰਸ਼ ਦੀ ਹੁੰਦੀ ਹੈ ਪੁਰਸ਼ ਦੇ ਅੰਦਰ ਕشش ਨਾਰੀ ਦੀ ਹੁੰਦੀ ਹੈ ਨਾਰੀ ਚਾਹੇ ਮਾਂ ਹੈ ਪਤਨੀ ਹੈ ਭੈਣ ਹੈ ਜਾਂ ਲੜਕੀ ਹੈ ਬਾਲਕਨਿਆ ਕੋ ਜੈਸੇ ਬਾਪ ਪਿਆਰਾ ਭਾਈ ਕੋ ਅਤ ਭਾਈ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨਾ ਮਾਸੂਮ ਕਨਿਆ ਨੂੰ ਪਿਤਾ ਚੰਗਾ ਲੱਗਦਾ ਹੈ ਪਿਓ ਚੰਗਾ ਲੱਗਦਾ ਹੈ ਵਿਪਰੀਤ ਦੀ ਕشش उमान की तरफ इतनी नहीं लपकती पेओदी तरफ लपकती है बाल कनिया को जैसे बाप प्यारा भाई को अत भाई खैर مختصر میں عرض کراں විපरीत દી કશશ છે કીચ વિપरीत દિયે ઓર વિપरीत દીજે કશશ છે તો ધાર્મિક જ્ઞાન કહેnda પુરુષ મરકે અક્ષર અગલા જો જન્મ પ્રાપ્ત કરેગા નારી રા નારી મરકે અગલા જનમ પુરુષ રા પ્રાપ્ત કરેગી અગર કોઈ પુરુષ ਸਹੀ ਢੰਗ ਨਾਲ ਜੀਵੇ ਹੈ ਢੰਗ ਨਾਲ ਜੀਵੇ ਬਿਰਧ ਹੁੰਦੇ ਆਉਂਦੇ ਆਉਣ ਜਨਾਰੀ ਵਜੈਸਾ ਹੋ ਜਾਂਦਾ ਹੈ ਉਹਦੇ ਸੁਭਾਅ ਵਿੱਚ ਕੋਮਲਤਾ ਆ ਜਾਂਦੀ ਹੈ ਬਰਦਾਸ਼ਤ ਦਾ ਮਾਦ ਆ ਜਾਂਦਾ ਹੈ ਅਗਰ ਇੱਕ ਇਸਤਰੀ ਢੰਗ ਨਾਲ ਜੀਵੀਏ ਸਹੀ ਢੰਗ ਨਾਲ ਜੀਵੀਏ ਬਿਰਧ ਹੁੰਦੇ ਆਉਂਦੇ ਆ ਪੁਰਸ਼ ਜੈਸੀ ਹੋ ਜਾਂਦੀ ਹੈ ਪਕੜ ਜਕੜ ਵੱਧ ਜਾਂਦੀ ਹੈ ਸੁਭਾਅ ਵਿੱਚ ਸਖਤੀ ਆ ਜਾਂਦੀ ਹੈ ਬੋਲਾਂ ਵਿੱਚ ਕਠੋਰਤਾ ਵੀ ਆ ਜਾਂਦੀ ਹੈ ਮਨੋਵਿਗਿਆਨ ਐਸਾ ਕਹਿੰਦਾ ਹੈ ਧਾਰਮਿਕ ਗਿਆਨ ਵੀ ਇਹ ਕਹ ਰਿਹਾ ਹੈ ਪੁਰਖ ਮੇ ਨਾਰ ਨਾਰ ਮੇ ਪੁਰਖਾ ਬੂਝੋ ਬ੍ਰਹਮ ਗਿਆਨੀ ਮਾਂ ਬਾਪ ਤੋਂ ਸਰੀਰ ਆਇਆ ਦੁਆ ਦੇ ਅਨਸਮਝੋਦ ਹੈ आवाज ਤੋਂ ਸ਼ਬਦ ਤੋਂ ਇਹ ਸਾਰਾ ਬ੍ਰਹਿਮੰਡ ਆਇਆ ਹੈ ਬ੍ਰਹਿਮੰਡ ਦੇ ਸ਼ਬਦ ਮੌਜੂਦ ਹੈ ਵਿਆਪਕ ਹੈ ਉਹ ਸ਼ਬਦ ਅਨਾਹਦ ਹੈ ਚੋਟ ਨਾਲ ਨਹੀਂ ਹੈ ਵਿਆਪਕ ਹੈ ਬ੍ਰਹਿਮੰਡ ਦੇ ਉਹ ਸੰਗੀਤਮਈ ਹੈ ਗੀਤਮਈ ਹੈ